ਸੋਲਾਂ ਡਿਗਰੀ ਤੇ ਏਸੀ ਦਾ ਤਾਪਮਾਨ ਕਰਕੇ ਸੌਣ ਵਾਲਿਆਂ ਨੂੰ ਝਟਕਾ ਲੱਗੇਗਾ, ਕਿਉਂਕਿ ਹੁਣ ਏਸੀ ਦਾ ਤਾਪਮਾਨ ਜਿਹੜਾ ਘੱਟੋ ਘੱਟ ਹੋਵੇਗਾ ਉਹ ਵੀਹ ਡਿਗਰੀ ਸੈਲਸੀਅਸ ਹੋਵੇਗਾ। ਕੇਂਦਰ ਸਰਕਾਰ ਨੇ ਫੈਸਲਾ ਕੀਤਾ ਹੈ ਕਿ ਹੁਣ ਸੋਲਾਂ ਡਿਗਰੀ ਤੇ ਏਸੀ ਦਾ ਤਾਪਮਾਨ ਨਹੀਂ ਜਾਵੇਗਾ, ਯਾਨੀ ਕਿ ਜੇਕਰ ਤੁਸੀਂ ਵੀਹ ਡਿਗਰੀ ਤੋਂ ਘੱਟ ਤਾਪਮਾਨ ਕਰਕੇ ਸੌਣ ਦੀ ਆਦਤ ਪਾਈ ਹੋਈ ਹੈ ਤਾਂ ਹੁਣੇ ਤੋਂ ਵੀਹ ਡਿਗਰੀ ਤੋਂ ਵੱਧ ਤਾਪਮਾਨ ਦੇ ਵਿੱਚ ਸੌਣ ਦੀ ਆਦਤ ਪਾ ਲਵੋ, ਕਿਉਂਕਿ ਹੁਣ ਵਾਲੇ ਜਾਂ ਅੱਗੇ ਵਾਲੇ ਏਸੀ ਜਿਹੜੇ ਆਉਣਗੇ ਉਹਨਾਂ ਵਿੱਚ ਤਾਪਮਾਨ ਹੈ ਜਿਹੜਾ ਉਹ ਘੱਟੋ ਘੱਟ ਵੀਹ ਡਿਗਰੀ ਹੀ ਹੋਵੇਗਾ। ਵੱਧ ਤੋਂ ਵੱਧ ਟਾਪ ਤਾਪਮਾਨ ਅਠਾਈ ਡਿਗਰੀ ਤੱਕ ਰਹੇਗਾ, ਯਾਨੀ ਕਿ ਹੁਣ ਸੋਲਾਂ, ਸਤਾਰਾਂ, ਅਠਾਰਾਂ, ਉੱਨੀ ਡਿਗਰੀ ਸੈਲਸੀਅਸ ਤੇ ਏਸੀ ਅੱਗੇ ਤੋਂ ਨਹੀਂ ਚੱਲਣਗੇ, ਚੱਲਣਗੇ ਤਾਂ ਵੀਹ ਤੋਂ ਵੱਧ ਤੇ ਹੀ ਚੱਲਣਗੇ। ਕੇਂਦਰੀ ਊਰਜਾ ਮੰਤਰੀ manohar lal khattar ਨੇ ਕਿਹਾ ਹੈ ਕਿ ਸਰਕਾਰ ਦੇਸ਼ ਭਰ ਵਿੱਚ ਏਸੀ ਲਈ ਇੱਕ ਨਵੀਂ ਤਾਪਮਾਨ ਸੀਮਾ ਲਾਗੂ ਕਰਨ ਦੀ ਯੋਜਨਾ ਬਣਾ ਰਹੀ ਹੈ। ਇਸ ਦੇ ਤਹਿਤ ਏਸੀ ਨੂੰ ਵੀਹ ਡਿਗਰੀ ਸੈਲਸੀਅਸ ਤੋਂ ਘੱਟ ਠੰਡਾ ਨਹੀਂ ਹੋਣ ਦਿੱਤਾ ਜਾਵੇਗਾ ਅਤੇ ਵੱਧ ਤੋਂ ਵੱਧ ਸੀਮਾ ਅਠਾਈ ਡਿਗਰੀ ਸੈਲਸੀਅਸ ਹੋਵੇਗੀ। ਮਨੀ ਕੰਟਰੋਲ ਦੀ ਰਿਪੋਰਟ ਦੇ ਅਨੁਸਾਰ ਖੱਟਰ ਨੇ ਇਸ ਫੈਸਲੇ ਨੂੰ ਊਰਜਾ ਕੁਸ਼ਲਤਾ ਵੱਲ ਵੱਡਾ ਕਦਮ ਦੱਸਿਆ ਹੈ। ਉਹਨਾਂ ਕਿਹਾ ਕਿ ਅਸੀਂ ਫੈਸਲਾ ਕੀਤਾ ਹੈ ਕਿ ਏਸੀ ਦਾ ਘੱਟੋ ਘੱਟ ਤਾਪਮਾਨ ਵੀਹ ਡਿਗਰੀ ਸੈਲਸੀਅਸ ਅਤੇ ਵੱਧ ਤੋਂ ਵੱਧ ਤਾਪਮਾਨ ਅਠਾਈ ਡਿਗਰੀ ਸੈਲਸੀਅਸ ਹੋਵੇਗਾ। ਇਹ ਨਿਯਮ ਜਲਦ ਹੀ ਲਾਗੂ ਕੀਤੇ ਜਾਣਗੇ। ਉਹਨਾਂ ਦੀ ਪ੍ਰਭਾਵਸ਼ੀਲਤਾ ਦੀ ਨਿਗਰਾਨੀ ਕੀਤੀ ਜਾਵੇਗੀ। ਨਵੇਂ ਨਿਯਮ ਦਾ ਉਦੇਸ਼ ਏਸੀ ਦੀ ਵਰਤੋਂ ਵਿੱਚ ਇਕਸਾਰਤਾ ਲਿਆਉਣਾ ਅਤੇ ਬਹੁਤ ਘੱਟ ਤਾਪਮਾਨ ਸੈਟਿੰਗ ਕਾਰਨ ਉੱਚ ਬਿਜਲੀ ਦੀ ਖਪਤ ਨੂੰ ਘਟਾਉਣਾ ਹੈ। ਭਾਰਤ ਲੰਬੇ ਸਮੇਂ ਤੋਂ ਊਰਜਾ ਸੰਭਾਲ ਅਤੇ ਖਾਸ ਕਰਕੇ ਗਰਮੀਆਂ ਵਿੱਚ ਬਿਜਲੀ ਦੀ ਮੰਗ ਨੂੰ ਘਟਾਉਣ ਉੱਤੇ ਕੰਮ ਕਰ ਰਿਹਾ ਹੈ। ਖੱਟਰ ਦੇ ਅਨੁਸਾਰ ਇਹ ਨਵੀਆਂ ਸੀਮਾਵਾਂ ਰਿਹਾਇਸ਼ੀ ਅਤੇ ਵਪਾਰਕ ਊਰਜਾ ਕੁਸ਼ਲਤਾ ਨੂੰ ਬਿਹਤਰ ਬਣਾਉਣ ਦੀ ਨੀਤੀ ਦਾ ਹਿੱਸਾ ਨੇ। ਭਾਰਤ ਵਿੱਚ ਏਸੀ ਅਕਸਰ ਘਰਾਂ ਵਿੱਚ, ਦਫ਼ਤਰ ਵਿੱਚ ਵੀਹ ਡਿਗਰੀ ਸੈਲਸੀਅਸ ਤੋਂ ਘੱਟ ਚੱਲਦੇ ਨੇ, ਜਿਸ ਨਾਲ ਊਰਜਾ ਦੀ ਵਰਤੋਂ ਵੱਧਦੀ ਹੈ ਤੇ ਪਾਵਰ ਗ੍ਰਿਡ ਤੇ ਦਬਾਅ ਪੈਂਦਾ ਹੈ। ਵਧਦੇ ਤਾਪਮਾਨ ਦੀ ਕੂਲਿੰਗ ਉਪਕਰਨਾਂ ਦੀ ਮੰਗ ਦੇ ਨਾਲ ਖਪਤ ਅਤੇ ਪ੍ਰਬੰਧਨ ਦਾ ਇੱਕ ਰਾਸ਼ਟਰੀ ਤਰਜੀਹ ਬਣ ਗਈ ਹੈ। ਤਾਂ ਹੁਣ ਏਸੀ ਦਾ ਤਾਪਮਾਨ ਘੱਟੋ ਘੱਟ ਤੁਸੀਂ ਵੀਹ ਡਿਗਰੀ ਹੀ ਰੱਖ ਸਕਦੇ ਹੋ। ਆਉਣ ਵਾਲੇ ਏਸੀਆਂ ਦਾ ਤਾਪਮਾਨ ਘੱਟੋ ਘੱਟ ਹੁਣ ਵੀਹ ਡਿਗਰੀ ਹੀ ਹੋਵੇਗਾ, ਯਾਨੀ ਕਿ ਸੋਲਾਂ ਤੋਂ ਅਠਾਰਾਂ ਡਿਗਰੀ ਤੇ ਹੁਣ ਏਸੀ ਨਹੀਂ ਚੱਲਣਗੇ।